ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਲੋਕ ਆਪਣੀ ਜ਼ਿੰਦਗੀ ਤੋਂ ਬੜੇ ਹੀ ਸਤਾਏ ਹੋਏ ਨੇ, ਭਾਵ ਕਿ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ, ਚਿੰਤਾਵਾਂ, ਮੁਸ਼ਕਲਾਂ ਦਾ ਸਮਾਂ ਚੱਲ ਰਿਹਾ। ਤਾਂ ਉਹ ਮਨੁੱਖਾਂ ਦੇ ਮਨ ਦੇ ਵਿੱਚ ਕਈ ਵਾਰ ਏਦਾਂ ਦੇ ਸਵਾਲ ਆਉਂਦੇ ਆ ਵੀ ਸਾਡੇ ਉੱਤੇ ਵਾਹਿਗੁਰੂ ਜੀ ਪਤਾ ਨਹੀਂ ਕਦੋਂ ਕਿਰਪਾ ਕਰਨਗੇ, ਸਾਡੇ ਉੱਤੇ ਪਤਾ ਨਹੀਂ ਕਦੋਂ ਚੰਗਾ ਸਮਾਂ ਆਵੇਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਇਹਨਾਂ ਸੰਕੇਤਾਂ ਬਾਰੇ ਗੱਲ ਕਰਾਂਗੇ ਕਿ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਆਹ ਕੁਝ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਣ, ਸਾਡੀ ਜ਼ਿੰਦਗੀ ਦੇ ਵਿੱਚ ਆਹ ਕੰਮ ਹੋਣੇ ਸ਼ੁਰੂ ਹੋ ਜਾਣ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਹੁਣ ਵਾਹਿਗੁਰੂ ਅਕਾਲ ਪੁਰਖ ਜੀ ਦੀ, ਉਹ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਸਾਡੇ ਉੱਤੇ ਹੋਣੀ ਸ਼ੁਰੂ ਹੋ ਗਈ ਹੈ। ਹੁਣ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਕੱਟੇ ਜਾਣਗੇ, ਵਾਹਿਗੁਰੂ ਜੀ ਦੀ ਕਿਰਪਾ ਹੋਵੇ, ਸਾਡੇ ਉੱਤੇ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਤਾਂ ਇਹ ਚੰਗੇ ਸਮੇਂ ਦੇ ਕਿਹੜੇ ਸੰਕੇਤ ਨੇ, ਇਹ ਆਪਾਂ ਸਾਰੀ ਗੱਲਬਾਤ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਲਿਆਉਣ ਦੇ ਲਈ ਬੜੇ ਯਤਨ ਕਰਦੇ ਆ। ਚਲੋ ਮਿਹਨਤ ਕਰਨਾ ਚੰਗੀ ਗੱਲ ਆ ਵੀ ਜਿਵੇਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਸੁਪਨਾ ਦੇਖਿਆ ਏ, ਜੋ ਵੀ ਮੰਜ਼ਿਲ ਮਿੱਥੀ ਆ, ਉਹਨੂੰ ਪ੍ਰਾਪਤ ਕਰਨ ਦੇ ਲਈ ਯਤਨ ਕਰਨੇ, ਮਿਹਨਤ ਕਰਨੀ, ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਮਿਹਨਤ ਕਰਾਂਗੇ, ਕੋਸ਼ਿਸ਼ ਕਰਾਂਗੇ ਤਾਂ ਹੀ ਉਹ ਚੀਜ਼ ਨੂੰ ਪ੍ਰਾਪਤ ਕਰ ਪਾਵਾਂਗੇ ਨਾ। ਪਰ ਕੁਝ ਲੋਕ ਮਿਹਨਤ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੇ ਯਤਨ ਕਰਦੇ ਆ, ਟੂਣੇ ਟੋਟਕੇ ਉਪਾਵਾਂ ਦਾ ਸਹਾਰਾ ਲੈਂਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫਾਂ, ਚਿੰਤਾਵਾਂ ਖਤਮ ਹੋ ਜਾਣ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਉਣੀ ਸ਼ੁਰੂ ਹੋ ਜਾਵੇ, ਜੋ ਸੁਪਨੇ, ਜੋ ਸਾਡੇ ਮਨ ਦੀਆਂ ਇੱਛਾਵਾਂ ਨੇ ਉਹ ਪੂਰੀਆਂ ਹੋ ਜਾਣ। ਪਰ ਸੰਗਤ ਜੀ, ਸਾਡੇ ਸੁਪਨੇ, ਸਾਡੇ ਮਨ ਦੀਆਂ ਇੱਛਾਵਾਂ ਇਹ ਟੂਣੇ ਟੋਟਕਿਆਂ ਨੇ ਪੂਰੀਆਂ ਨਹੀਂ ਕਰਨੀਆਂ, ਇਹ ਪੂਰੀਆਂ ਹੋਣੀਆਂ ਸਾਡੀ ਮਿਹਨਤ ਦੇ ਨਾਲ ਅਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ, ਉਹ ਮਾਲਕ ਦੀ ਖੁਸ਼ੀ ਦੇ ਨਾਲ। ਇਸ ਕਰਕੇ ਮਿਹਨਤ ਦੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਸਾਡੇ ਲਈ ਬਹੁਤ ਜ਼ਰੂਰੀ ਆ।
ਤੇ ਜਿਸ ਦਿਨ ਤੋਂ ਵੀ ਅਸੀਂ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਅਸੀਂ ਇੱਕ ਕਦਮ ਵੀ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਵੱਲ ਪੁੱਟ ਲਿਆ, ਚੁੱਕ ਲਿਆ, ਸਮਝੋ ਉਸੇ ਹੀ ਵੇਲੇ ਘੜੀ ਤੋਂ, ਉਸੇ ਸਮੇਂ ਤੋਂ ਹੀ ਸਾਡੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਗਈ। ਜਦੋਂ ਸਾਡੀ ਰਸਨਾ ਤੇ ਵਾਹਿਗੁਰੂ ਸ਼ਬਦ ਆ ਗਿਆ, ਉਹ ਪਰਮਪਿਤਾ ਪਰਮਾਤਮਾ ਦਾ ਨਾਮ ਆ ਗਿਆ, ਬਸ ਉਸੇ ਵੇਲੇ ਘੜੀ ਤੋਂ ਹੀ ਸਮਝੋ ਸਾਡਾ ਚੰਗਾ ਸਮਾਂ ਸ਼ੁਰੂ ਹੋ ਗਿਆ। ਇਸ ਕਰਕੇ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਜੋ ਵੀ ਮਨ ਦੇ ਵਿੱਚ ਆਸ ਆ, ਅਰਦਾਸ ਆ, ਆਪਣੇ ਵਾਹਿਗੁਰੂ ਜੀ ਦੇ ਅੱਗੇ ਕਰਨੀ ਆ, ਕਿਉਂਕਿ ਸਿੱਖ ਨੂੰ ਜੋ ਮਿਲਣਾ ਹੈ ਆਪਣੇ guru ਤੋਂ ਹੀ ਮਿਲਣਾ ਹੈ। ਸਿੱਖ ਜੇਕਰ ਆਪਣੇ guru ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਜਾਵੇਗਾ ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਹ ਠੋਕਰਾਂ ਜੋਗਾ ਹੀ ਰਹਿ ਜਾਂਦਾ ਹੈ। ਜਿਹਦੀ ਪੂਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਨਹੀਂ ਪਈ, ਉਹਦੀ ਪੂਰੀ ਹੋਰ ਕਿਤੋਂ ਪੈ ਹੀ ਨਹੀਂ ਸਕਦੀ। ਇਸ ਕਰਕੇ ਆਪਣਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਰੱਖਣਾ ਹੈ, ਉਹਨਾਂ ਦਾ ਨਾਮ ਜਪਣਾ ਹੈ, ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਚੱਲਣਾ ਹੈ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤੇ ਜਦੋਂ ਕੋਈ ਮਨੁੱਖ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਹੋ ਜਾਂਦਾ ਹੈ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਖੁਸ਼ੀ ਉਸ ਮਨੁੱਖ ਤੇ ਹੋਣੀ ਸ਼ੁਰੂ ਹੋ ਜਾਂਦੀ ਆ, ਉਹਦੀਆਂ ਕੁਝ ਨਿਸ਼ਾਨੀਆਂ ਨੇ, ਉਹ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਵੀ ਕਿਸੇ ਵੀ ਮਨੁੱਖ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਣੀ ਸ਼ੁਰੂ ਹੋ ਜਾਵੇ, ਉਹ ਜਾਗ ਭਾਵੇਂ ਆਪਣੇ ਆਪ ਆ ਰਹੀ ਆ, ਭਾਵੇਂ ਤੁਸੀਂ ਕਿਸੇ ਅਲਾਰਮ ਦੀ ਸਹਾਇਤਾ ਦੇ ਨਾਲ ਉੱਠ ਰਹੇ ਹੋ, ਭਾਵੇਂ ਕਿਸੇ ਨੇ ਤੁਹਾਨੂੰ ਆਵਾਜ਼ ਮਾਰ ਕੇ ਉਠਾਇਆ ਏ, ਭਾਵੇਂ ਤੁਸੀਂ ਕੋਈ ਕਿਰਿਆ ਸੋਧਣ ਦੇ ਲਈ ਉੱਠੇ ਹੋ, ਤੇ ਭਾਵੇਂ ਤੁਸੀਂ ਤਬਕ ਕੇ, ਡਰ ਕੇ ਜਾਂ ਕਿਸੇ ਚਿੰਤਾ ਪਰੇਸ਼ਾਨੀ ਦੇ ਵਿੱਚ ਉੱਠੇ ਹੋ, ਕਿਸੇ ਵੀ ਕਾਰਨ ਕਰਕੇ ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਂਦੀ ਆ, ਤੁਸੀਂ ਉੱਠ ਪੈਂਦੇ ਹੋ, ਤਾਂ ਇਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਦੀ ਨਿਸ਼ਾਨੀ ਹੈ। ਇਹੀ ਤੁਹਾਡੇ ਚੰਗੇ ਸਮੇਂ ਦੀ ਨਿਸ਼ਾਨੀ ਆ, ਕਿਉਂਕਿ ਚੰਗਾ ਸਮਾਂ ਵਾਹਿਗੁਰੂ ਜੀ ਦੀ ਖੁਸ਼ੀ ਦੇ ਨਾਲ ਆਉਣਾ ਹੈ ਤੇ ਅੰਮ੍ਰਿਤ ਵੇਲਾ ਵਾਹਿਗੁਰੂ ਜੀ ਦੀ ਖੁਸ਼ੀ ਦੇ ਨਾਲ ਹੀ ਮਿਲਦਾ ਹੈ। ਭਾਵ ਕਿ ਜੇ ਪਰਮਪਿਤਾ ਪਰਮਾਤਮਾ ਉਹ ਵਾਹਿਗੁਰੂ ਅਕਾਲ ਪੁਰਖ ਜੀ ਤੁਹਾਡੇ ਤੋਂ ਖੁਸ਼ ਆ, ਤਾਂ ਸਭ ਤੋਂ ਪਹਿਲੀ ਦਾਤ ਅੰਮ੍ਰਿਤ ਵੇਲੇ ਦੀ ਹੀ ਦੇਣਗੇ। ਫਿਰ ਉਸ ਤੋਂ ਬਾਅਦ ਤੁਹਾਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਣਾ। ਸਤਿਗੁਰੂ ਸੱਚੇ ਪਾਤਸ਼ਾਹ ਬਿਨਾਂ ਬੋਲਿਆ, ਬਿਨਾਂ ਮੰਗਿਆ ਹੀ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਨੇ। ਗੁਰੂ ਘਰ ਦੀ ਸਭ ਤੋਂ ਵੱਡੀ ਦਾਤ ਆ ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ। ਇਹ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ।
ਸੋ ਜੇਕਰ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਸਮਝੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ, ਵਾਹਿਗੁਰੂ ਜੀ ਦਾ ਬੜਾ ਤਰਸ ਆ ਤੁਹਾਡੇ ਤੇ ਕਿ ਤੁਹਾਨੂੰ ਇਸ ਵੇਲੇ ਦੇ ਵਿੱਚ ਜਾਗ ਆ ਰਹੀ ਆ। ਇਸ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਨਹੀਂ ਗਵਾਉਣਾ ਚਾਹੀਦਾ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਜੋ ਬੀਤ ਗਿਆ ਦੁਬਾਰਾ ਵਾਪਸ ਨਹੀਂ ਆਉਣਾ, ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਵੀ ਜਾਗ ਆਉਂਦੀ ਆ, ਉਸੇ ਵੇਲੇ ਹੀ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਆ ਕਰੋ। ਜਿਸ ਵੀ ਤਰੀਕੇ ਦੇ ਨਾਲ ਆਪਣੇ ਮਾਲਕ ਨੂੰ ਯਾਦ ਕਰ ਸਕਦੇ ਹੋ, ਜਿਸ ਵੀ ਨਾਮ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ, ਉਸ ਨਾਮ ਦਾ ਸਿਮਰਨ ਕਰੋ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਵਾਹਿਗੁਰੂ ਸ਼ਬਦ ਦਿੱਤਾ ਹੈ। ਤਾਂ ਉੱਠਦਿਆਂ ਸਾਰ ਗੁਰਮੰਤਰ, ਮੂਲ ਮੰਤਰ ਜਾਪ ਕਰੋ। ਗੁਰਮੰਤਰ ਵਾਹਿਗੁਰੂ ਸ਼ਬਦ ਤੇ ਮੂਲ ਮੰਤਰ ਇੱਕ ਓੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਇਸ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ, ਜਾਂ ਜੇਕਰ ਗੁਰੂ ਘਰੇ ਜਾਂਦੇ ਹੋ ਗੁਰੂ ਘਰੇ ਜਾਓ। ਜਦੋਂ ਵੀ ਅੰਮ੍ਰਿਤ ਵੇਲੇ ਉੱਠਣ ਦਾ ਮਨ ਦੇ ਵਿੱਚ ਚਾਅ ਬਣ ਗਿਆ, ਅੰਮ੍ਰਿਤ ਵੇਲੇ ਉੱਠ ਕੇ ਬੜਾ ਹੀ ਵਧੀਆ ਮਹਿਸੂਸ ਹੋਣ ਲੱਗਾ, ਜਿਸ ਦਿਨ ਤੋਂ ਵੀ ਗੁਰਬਾਣੀ ਦਾ ਪਾਠ ਕਰਨ ਨੂੰ ਮਨ ਕਰਨ ਲੱਗ ਗਿਆ, ਪਾਠ ਕਰਕੇ ਮਨ ਨੂੰ ਖੁਸ਼ੀ ਮਿਲਣੀ ਸ਼ੁਰੂ ਹੋ ਗਈ, ਸਮਝੋ ਇਹ ਵਾਹਿਗੁਰੂ ਜੀ ਦੀ ਖੁਸ਼ੀ ਦੀ ਨਿਸ਼ਾਨੀ ਆ, ਸਾਡੇ ਚੰਗੇ ਸਮੇਂ ਦੀ ਨਿਸ਼ਾਨੀ ਆ। ਜਦੋਂ ਵੀ ਮਨ ਦੇ ਵਿੱਚ ਕਿਸੇ ਦੇ ਲਈ ਵੀ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਵੇ ਤਾਂ ਸਮਝੋ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਾਡੇ ਤੇ ਬਹੁਤ ਤਰਸ, ਬਹੁਤ ਕਿਰਪਾ ਬਣ ਗਈ ਆ। ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਜੇਕਰ ਕਿਸੇ ਦੇ ਦੁੱਖ ਨੂੰ ਦੇਖ ਕੇ ਮਨ ਪਸੀਜਦਾ ਏ, ਕਿਸੇ ਦੀ ਦੁੱਖ ਤਕਲੀਫ ਨੂੰ ਦੇਖ ਕੇ ਦਿਲ ਕਰਦਾ ਏ ਵੀ ਇਹਦੀ ਦੁੱਖ ਤਕਲੀਫ ਨੂੰ ਦੂਰ ਕਰੀਏ, ਇਹਨੂੰ ਇਹਦੇ ਦੁੱਖ ਦੇ ਵਿੱਚੋਂ ਬਾਹਰ ਕੱਢੀਏ, ਤਾਂ ਇਹ ਬਹੁਤ ਵੱਡੀ ਕਿਰਪਾ ਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਭਾਵਨਾ ਹਰ ਇੱਕ ਦੇ ਮਨ ਦੇ ਵਿੱਚ ਨਹੀਂ ਆ। ਉਹਨਾਂ ਦੇ ਮਨ ਦੇ ਵਿੱਚ ਹੀ ਤਰਸ ਦੀ, ਦਇਆ ਦੀ ਭਾਵਨਾ ਹੈ ਜਿਨ੍ਹਾਂ ਦੇ ਉੱਤੇ ਮਾਲਕ ਦੀ ਕਿਰਪਾ ਹੋ ਰਹੀ ਆ।
ਤੇ ਇਹ ਤਰਸ, ਇਹ ਦਇਆ ਕਿਸੇ ਆਪਣੇ ਖਾਸ ਦੇ ਲਈ ਨਹੀਂ, ਜਦੋਂ ਹਰ ਇੱਕ ਦੇ ਲਈ ਮਨ ਦੇ ਵਿੱਚ ਆਉਣ ਲੱਗੇ, ਭਾਵੇਂ ਸਾਹਮਣੇ ਤੁਹਾਡਾ ਕੋਈ ਵੈਰੀ ਦੁਸ਼ਮਣ ਹੀ ਕਿਉਂ ਨਾ ਹੋਵੇ, ਭਾਵੇਂ ਕੋਈ ਜੀਵ ਜੰਤੂ, ਕੋਈ ਜਾਨਵਰ ਜਾਂ ਕੋਈ ਬੇਜ਼ੁਬਾਨਾ ਹੈ, ਕੋਈ ਵੀ ਜੀਵ, ਕੋਈ ਵੀ ਮਨੁੱਖ ਜੇ ਦੁੱਖ ਤਕਲੀਫ ਦੇ ਵਿੱਚ ਆ, ਦਰਦ ਦੇ ਵਿੱਚ ਆ ਅਤੇ ਤੁਹਾਡੇ ਤੋਂ ਉਹਦਾ ਦਰਦ, ਉਹਦੀ ਦੁੱਖ ਤਕਲੀਫ ਸਹਾਰੀ ਨਹੀਂ ਜਾ ਰਹੀ, ਤੁਸੀਂ ਉਹਦੀ ਮਦਦ ਕਰਨਾ ਚਾਹੁੰਦੇ ਹੋ, ਇਹਦਾ ਮਤਲਬ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ ਤੁਹਾਡੇ ਤੇ। ਇਹ ਕਿਰਪਾ ਕਿਸੇ ਕਿਸੇ ਨੂੰ ਕਰਮਾਂ ਵਾਲੇ ਨੂੰ ਹੀ ਮਿਲਦੀ ਆ ਅਤੇ ਇਹੀ ਸਾਡੇ ਚੰਗੇ ਸਮੇਂ ਦੀ ਨਿਸ਼ਾਨੀ ਆ, ਕਿਉਂਕਿ ਕਿਉਂਕਿ ਸੰਗਤ ਜੀ, ਜਿੰਨਾ ਹੀ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਆਉਂਦੀ ਆ, ਉਨੇ ਹੀ ਅਸੀਂ ਉਹ ਮਾਲਕ ਦੇ ਤਰਸ ਦੇ ਪਾਤਰ ਬਣਦੇ ਆ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਾਹੀ ਭਾਈ ਮੀਤ। ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਬੰਦਿਆ, ਤੂੰ ਕਿਸੇ ਦਾ ਮਾੜਾ ਕਰੀਂ ਨਾ, ਕਿਸੇ ਦਾ ਮਾੜਾ ਸੋਚੀ ਨਾ, ਤਾਂ ਮੈਂ ਤੇਰਾ ਮਾੜਾ ਕਦੇ ਵੀ ਹੋਣ ਨਹੀਂ ਦੇਵਾਂਗਾ। ਅਤੇ ਦੂਸਰੀ ਗੱਲ, ਜਦੋਂ ਵੀ ਤੂੰ ਆਪਣੇ ਹੱਥੀਂ ਕਿਸੇ ਦਾ ਭਲਾ ਕਰੇਗਾ, ਕਿਸੇ ਵੀ ਤਰੀਕੇ ਦੇ ਨਾਲ ਜਦੋਂ ਕਿਸੇ ਦੀ ਮਦਦ ਕਰੇਗਾ, ਕਿਸੇ ਦਾ ਭਲਾ ਕਰੇਗਾ, ਤਾਂ ਤੇਰਾ ਇਹ ਨੇਕ ਕਰਮ ਕਈ ਗੁਣਾ ਹੋ ਕੇ ਤੈਨੂੰ ਵਾਪਸ ਮਿਲੇਗਾ। ਸੋ ਵਾਹਿਗੁਰੂ ਜੀ ਨੇ ਸਾਨੂੰ ਖੁਦ ਹੀ ਆਪਣੀ ਕਿਰਪਾ ਹਾਸਲ ਕਰਨੀ ਸਿਖਾਈ ਹੈ। ਤਾਂ ਫਿਰ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦਾ ਨਾ ਮਾੜਾ ਕਰਨਾ ਤੇ ਨਾ ਹੀ ਮਨ ਦੇ ਵਿੱਚ ਕਦੇ ਮਾੜਾ ਕਿਸੇ ਬਾਰੇ ਸੋਚਣਾ ਹੈ, ਕਿਉਂਕਿ ਜੋ ਸੋਚ ਸਾਡੇ ਅੰਦਰ ਬਣ ਗਈ, ਸਾਨੂੰ ਉਹਦੇ ਮੁਤਾਬਕ ਫਲ ਮਿਲਣਾ। ਅੰਦਰੋਂ ਬਾਹਰੋਂ ਇੱਕੋ ਜਿਹੇ ਹੋਣਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਾਂਗੇ। ਸੋ ਹਰ ਰੋਜ਼ ਆਪਣੇ ਵਾਹਿਗੁਰੂ ਜੀ ਦੇ ਅੱਗੇ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਨੀ ਹੈ, ਵਾਹਿਗੁਰੂ ਜੀ ਤੋਂ ਇਹ ਦਾਤਾਂ ਮੰਗ ਕੇ ਲੈਣੀਆਂ ਨੇ ਕਿ ਪਾਤਸ਼ਾਹ ਤਰਸ ਕਰੋ, ਤਰਸ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ, ਆਪਦੀ ਭਜਨ ਬੰਦਗੀ ਬਖਸ਼ੋ। ਹੇ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਇਹਨਾਂ ਹੱਥਾਂ ਤੋਂ ਕਦੇ ਵੀ ਕਿਸੇ ਦਾ ਮਾੜਾ ਨਾ ਹੋਵੇ, ਮੇਰੀ ਇਹ ਰਸਨਾ ਦੇ ਰਾਹੀਂ, ਮੇਰੀ ਜੀਭ ਦੇ ਰਾਹੀਂ ਕਦੇ ਵੀ ਕਿਸੇ ਦਾ ਮਾੜਾ ਨਾ ਹੋਵੇ, ਮੈਂ ਕਿਸੇ ਦਾ ਦਿਲ ਨਾ ਦੁਖਾਵਾਂ। ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਮਾੜੇ ਕਰਮ ਕਰਨ ਤੋਂ ਬਚਾ ਲੈਣਾ, ਮੇਰੀਆਂ ਮਾੜੀਆਂ ਆਦਤਾਂ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਛੁਡਾ ਦੇਣਾ, ਮੇਰੇ ਅੰਦਰ ਚੰਗੇ ਗੁਣ, ਚੰਗੇ ਵਿਚਾਰ ਭਰ ਦਿਓ। ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਆਪ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣ ਦੀ ਮੱਤ ਬੁੱਧ ਬਖਸ਼ੋ। ਹਰ ਰੋਜ਼ ਵਾਹਿਗੁਰੂ ਜੀ ਤੋਂ ਇਹ ਦਾਤਾਂ ਮੰਗਣੀਆਂ ਨੇ ਕਿ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਨਾਮ ਬਖਸ਼ੋ, ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਬਖਸ਼ੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰਦੇ ਨੇ। ਸੋ ਮੁੱਕਦੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਤੋਂ ਚੰਗਾ ਸਮਾਂ ਨਹੀਂ ਮੰਗਣਾ, ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਮੰਗਣਾ ਹੈ, ਕਿਉਂਕਿ ਜਿੱਥੇ ਵਾਹਿਗੁਰੂ ਜੀ ਦਾ ਨਾਮ, ਉੱਥੇ ਕਦੇ ਵੀ ਕੁਝ ਮਾੜਾ ਨਹੀਂ ਹੋ ਸਕਦਾ, ਉੱਥੇ ਚੰਗਾ ਹੀ ਚੰਗਾ ਹੁੰਦਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਨਾਲ ਨਾਲ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।